ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ Maa Putt di jodi। ਤੇ ਆਪਾਂ ਇੱਥੇ ਅੱਜ ਆਪਾਂ ਜਾਣਾ ਸੀ ਮੈਰਿਜ ਤੇ, ਸਾਡੇ ਮਾਮਾ ਜੀ ਦੀ ਬੇਟੇ ਦੀ ਮੈਰਿਜ ਸੀ। ਤੇ ਆਪਾਂ ਘਰ ਦਾ ਕੰਮ ਸਮੇਟ ਕੇ ਆਪਾਂ ਆ ਗਏ ਗੁਰਦਾਸਪੁਰ ਬੱਸ ਅੱਡੇ ਦੇ ਵਿੱਚ, ਜਿਹਨੂੰ ਬੋਲਦੇ ਬੱਸ ਸਟੈਂਡ। ਤੇ ਆਪਾਂ ਇੱਥੇ ਬੈਠੇ ਸੀ, ਅਸੀਂ ਕਿਹਾ ਚਲੋ ਹੈ ਨਾ ਬੱਸ ਦੀ ਉਡੀਕ ਕਰਦੇ ਹਾਂ। ਸੋ ਆਪਾਂ ਬੱਸ ਦੀ ਉਡੀਕ ਕੀਤੀ ਤੇ ਹੁਣ ਆਪਾਂ ਇੱਥੋਂ ਲਵਾਂਗੇ ਬੱਸ। ਫਿਰ ਆਪਾਂ ਇੱਥੋਂ ਲਿਆ ਆਟੋ, ਫਿਰ ਅਸੀਂ ਆ ਗਏ ਸੀ ਮਾਮਾ ਜੀ ਦੇ ਘਰ। ਤੇ ਇੱਥੇ ਕਾਫੀ ਡੈਕੋਰੇਸ਼ਨ ਹੋਈ ਸੀ, ਸ਼ਾਮ ਦਾ ਟਾਈਮ ਸੀ ਤੇ ਡੈਕੋਰੇਸ਼ਨ ਹੋਈ ਸੀ ਤੇ ਜਾਗੋ ਦਾ ਬਣ ਰਿਹਾ ਸੀ ਮਾਹੌਲ, ਜਾਗੋ ਕੱਢਣੀ ਸੀ ਇਹਨਾਂ ਨੇ ਤੇ ਬਹੁਤ ਵਧੀਆ ਜਾਗੋ ਦਾ ਵੀ ਪ੍ਰੋਗਰਾਮ ਸੀ, ਬਹੁਤ ਵਧੀਆ। ਉਹ ਮੈਂ ਵੀਡੀਓ ਰਿਕਾਰਡ ਨਹੀਂ ਕਰ ਪਾਈ ਕਿਉਂਕਿ ਸ਼ੋਰ ਬਹੁਤ ਸੀ, ਡੀਜੇ ਚੱਲਦੇ ਪਏ ਸੀ। ਤੇ ਆਪਾਂ ਇੱਧਰ ਇੱਕ ਸਾਹਮਣੇ ਘਰ ਵਿੱਚ ਬੈਠੇ ਹੋਏ ਸੀ ਕਿਉਂਕਿ ਜਾਗੋ ਨਿਕਲਦੀ ਪਈ ਸੀ। ਤੇ ਇੱਥੇ ਮੇਰੀ ਮੰਮਾ ਨੇ, ਮੇਰੀ ਸਿਸਟਰ ਆ ਤੇ ਉਹ ਮੇਰਾ ਬੇਟਾ ਤੇ ਉਹ ਮੇਰੀ ਸਿਸਟਰ ਦਾ ਬੇਟਾ, ਤੇ ਆਪਾਂ ਬੈਠੇ ਹੋਏ ਆ ਇੱਥੇ ਤੇ ਬਹੁਤ ਇੰਜੋਏ ਕੀਤਾ ਜੀ ਆਪਾਂ ਸਾਰਿਆਂ ਨੇ। ਤੇ ਇੱਥੇ ਇੱਕ ਸਾਈਡ 'ਤੇ ਰੋਟੀ ਦਾ ਪ੍ਰਬੰਧ ਕੀਤਾ ਗਿਆ ਸੀ, ਬਹੁਤ ਸਵਾਦ ਰੋਟੀ ਸੀ, ਬਹੁਤ ਵਧੀਆ। ਤੇ ਇੱਥੇ ਸਾਈਡ 'ਤੇ ਸਾਡੇ ਪਿੱਛੇ ਬੈਕ ਸਾਈਡ 'ਤੇ ਬੈਠੀਆਂ ਹੋਈਆਂ ਸੱਭਿਆਚਾਰ ਵਾਲੀਆਂ ਕੁੜੀਆਂ, ਜਿਨ੍ਹਾਂ ਨੇ ਬੋਲੀਆਂ ਪਾਉਣੀਆਂ ਨੇ ਜਾਗੋ 'ਤੇ, ਉਹ ਬੈਠੀਆਂ ਹੋਈਆਂ ਸੀ। ਤੇ ਸੋ ਜਾਗੋ ਤਾਂ ਕੰਪਲੀਟ ਹੋ ਗਈ। ਫਿਰ ਆਪਾਂ ਮਾਰਨਿੰਗ ਟਾਈਮ ਚੱਲ ਪਏ ਕਪੂਰਥਲੇ ਵੱਲ ਨੂੰ। ਸੋ ਰਾਤ ਵੀ ਨਿਕਲ ਗਈ ਸੀ ਤੇ ਅਸਲ 'ਚ ਬੱਚਿਆਂ ਦੇ ਨਾਲ ਵੀਡੀਓ ਰਿਕਾਰਡ ਨਹੀਂ ਹੋ ਪਾਈ। ਤੇ ਸੋ ਆਪਾਂ ਬੈਠੇ ਸੀ ਗੱਡੀ ਦੇ ਵਿੱਚ ਤੇ ਗੱਡੀਆਂ ਰੈਡੀ ਹੋ ਰਹੀਆਂ ਸੀ ਤੇ ਸਾਰਿਆਂ ਨੂੰ ਵਾਰੀ ਵਾਰੀ ਗੱਡੀਆਂ ਦੇ ਵਿੱਚ ਬਿਠਾ ਰਹੇ ਸੀ ਤੇ ਆਪਾਂ ਚੱਲ ਪਏ ਕਪੂਰਥਲੇ ਵੱਲ ਨੂੰ। ਸੋ ਸਾਡੀ ਗੱਡੀ ਤਾਂ ਰੈਡੀ ਹੋ ਗਈ, ਆਪਾਂ ਹੁਣ ਚੱਲਾਂਗੇ ਜੀ। ਸਾਰੇ ਮੈਨੂੰ ਦੇਖ ਰਹੇ ਸੀ ਕਿ ਮੈਂ ਵੀਡੀਓ ਰਿਕਾਰਡ ਕਰਦੀ ਪਈ ਹਾਂ ਤੇ ਉਹ ਕਹਿੰਦੇ ਸੀ ਕਿ ਸਾਡੀ ਵੀ ਬਣਾ ਲਓ, ਤੇ ਮੈਂ ਕਿਹਾ ਜ਼ਰੂਰ ਜੀ। ਤੇ ਆਪਾਂ ਇੱਥੇ ਬੈਠੇ ਸੀ। ਇੱਥੇ ਦੇਖੋ ਬੱਚੇ, ਅਸਲ 'ਚ ਬੱਚੇ ਨਾ ਛੇ ਵਜੇ ਉੱਠ ਗਏ ਸੀ ਤੇ ਉਹਨਾਂ ਨੂੰ ਨੀਂਦ ਆ ਗਈ ਸੀ ਜਾਂ ਤੇ ਉਹ ਬਸ ਜਲਦੀ ਤੋਂ ਜਲਦੀ ਸੌਂ ਗਏ। ਤੁਹਾਨੂੰ ਪਤਾ ਹੀ ਹੈ ਨਾ, ਫਿਰ ਗੁਰਦਾਸਪੁਰ ਤੋਂ ਕਪੂਰਥਲੇ ਜਾਣਾ ਸਫ਼ਰ ਕਾਫੀ ਪੈ ਜਾਂਦਾ। ਸੋ ਆਪਾਂ ਪਹੁੰਚ ਗਏ ਪੈਲਸ ਦੇ ਵਿੱਚ ਕਪੂਰਥਲੇ ਤੇ ਇੱਥੇ ਡੈਕੋਰੇਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਹੈ। ਇਹ ਮੇਰੀ ਸਿਸਟਰ ਬੈਠੇ ਹੋਏ ਆ ਤੇ ਬਾਕੀ ਸਾਡੇ ਸਾਰੇ ਗੈਸਟ ਹੀ ਆ ਤੇ ਬਹੁਤ ਵਧੀਆ। ਇੱਧਰ ਪੰਜਾਬੀ ਢਾਬਾ ਵੀ ਲੱਗਾ ਹੋਇਆ ਸਾਹਮਣੇ, ਜਵਾਰ ਦੀ ਰੋਟੀ, ਸਰ੍ਹੋਂ ਦਾ ਸਾਗ, ਮਤਲਬ ਲੱਸੀ, ਬਹੁਤ ਵਧੀਆ ਸੀ ਡੈਕੋਰੇਸ਼ਨ। ਤੇ ਇੱਥੇ ਡੀਜੇ ਵਾਲੇ ਤਿਆਰੀ ਕਰ ਰਹੇ ਸੀ ਜੀ। ਤੇ ਆਪਾਂ ਇੱਥੇ ਉਹ ਦੇਖੋ ਮੇਰੀ ਸਿਸਟਰ ਦੀ ਨੂਰ, ਨੂਰ ਕਿੱਦਾਂ ਦੇਖ ਰਹੀ ਹੈ ਨੂਰ ਸਾਹਮਣੇ, ਤੇ ਮੈਨੂੰ ਕਹੂਗੀ ਮਾਸੀ ਮਾਸੀ। ਤੇ ਮੈਂ ਕਿਹਾ ਚਲੋ ਹੈ ਨਾ ਵੀਡੀਓ ਬਣਾ ਲੈਂਦੇ ਹਾਂ ਤੇ ਥੋੜ੍ਹਾ ਆਪਾਂ ਦਾ ਵਲੋਗ ਬਣ ਜਾਏਗਾ ਤੇ ਆਪਾਂ ਥੋੜ੍ਹੀ ਵੀਡੀਓ ਰਿਕਾਰਡ ਕਰ ਲੈਂਦੇ ਹਾਂ। ਤੇ ਆਪਾਂ ਫੁੱਲ ਇੰਜੋਏ ਕੀਤਾ।
हेलो गाइस, कैसे हो आप लोग?
ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਆਪਾਂ ਅੱਜ ਆਏ ਆ ਮੈਰਿਜ ਦੇਖਣ ਤੇ ਅਸੀਂ ਆਏ ਆ ਕਪੂਰਥਲੇ ਤੇ ਸਾਡੇ ਮਾਮਾ ਜੀ ਦੇ ਬੇਟੇ ਦੀ ਮੈਰਿਜ ਸੀ, ਉੱਥੇ ਆਏ ਹੋਏ ਆ ਆਪਾਂ। ਸੋ ਇਹ ਮੇਰੀ ਹੈ ਸਿਸਟਰ, ਸੋ ਇੱਧਰਲੀ ਸਾਈਡ ਵੀ ਹੈ ਸਿਸਟਰ ਤੇ ਉਹਨਾਂ ਦੇ ਜਵਾਕ, ਉਹਨਾਂ ਦੇ ਬੱਚੇ।
ਜਵਾ
ਤੇ ਹੁਣ ਤੁਹਾਨੂੰ ਮਿਲਦੇ ਆ ਜੀ।
ਚਲੋ ਚਲੋ।
ਸੋ ਹਮ ਲੋਗ ਅੰਦਰ ਦੀ ਵੀ ਡੈਕੋਰੇਸ਼ਨ ਵਧੀਆ ਹੈ। ਹਾਂ, ਸਾਰੇ ਵਧੀਆ ਨਾ। ਓਹੋ,
ਚਲੋ ਚਲੋ।
ਚਲੋ, क्या खाएं क्या पिए, ਦੇਖੋ क्या ਖਾਏਂ।
ਬਲਜੀਤ, ਮੇਰਾ ਤੂੰ ਹੀ ਪਾ ਲਿਆ, ਜੋ ਜੋ ਪ੍ਰਭ ਕਹਿੰਦੀ ਪਾ ਦੇ। ਮਨੂ, ਦੇ ਮੈਨੂੰ ਪਲੇਟ।
ਸੋ ਫਿਰ ਆਏ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟਿਕਾਉਣ ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਆਏ।
ਮੈਂ ਕੁੱਟ ਨਹੀਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ ਹੁਣ ਹੁਣ ਉਹ ਉਧਰ ਨੂੰ ਬਹਿ ਮੂੰਹ ਐਨ ਮੂੰਹ ਕਰ। ਵਾਹਿਗੁਰੂ, ਉਧਰ ਨੂੰ ਕਰੋ। ਵਾਹਿਗੁਰੂ। ਐਂ ਹੱਥ ਜੋੜੋ, ਹੱਥ ਜੋੜੋ।
ਸੋ ਫਿਰ ਆਪਾਂ ਮੱਥਾ ਟਿਕਾ ਕੇ ਤੇ ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਖਾਧਾ ਤੇ ਫਿਰ ਆਪਾਂ ਘਰ ਨੂੰ ਵਾਪਸ ਆ ਗਏ ਸੀ। ਤੇ ਫਿਰ ਮੈਂ ਆ ਕੇ ਕੀਤੀ।
ਸੋ ਗਾਇਸ, ਆਪਾਂ ਗਏ ਹੋਏ ਸੀ ਕਪੂਰਥਲੇ, ਮੈਰਿਜ ਸੀ ਸਾਡੇ ਮਾਮਾ ਜੀ ਦੇ ਬੇਟੇ ਦੀ, ਤੇ ਆਪਾਂ ਉੱਥੇ ਮਤਲਬ ਮਤਲਬ ਤਿੰਨ ਦਿਨ ਲੱਗ ਗਏ ਸੀ ਸਾਨੂੰ ਉੱਥੇ, ਕਿਉਂਕਿ ਪਹਿਲਾਂ ਆਪਾਂ ਇੱਕ ਦਿਨ ਪਹਿਲਾਂ ਚਲੇ ਗਏ ਸੀ ਤੇ ਇਸ ਕਰਕੇ ਟਾਈਮ ਲੱਗ ਗਿਆ ਉੱਥੇ। ਤੇ ਮੈਂ ਤੇ ਤੁਹਾਨੂੰ ਪਤਾ ਹੀ ਹੈ ਨਾ, ਕਿਤੇ ਵੀ ਮੈਰਿਜ ਆਪਾਂ ਮੈਰਿਜ 'ਤੇ ਜਾਂਦੇ ਹਾਂ ਜਾਂ ਕਿਸੇ ਪਾਰਟੀ 'ਤੇ ਜਾਂਦੇ ਹਾਂ ਤਾਂ ਵਲੋਗ ਬਣਾਉਣਾ ਥੋੜ੍ਹਾ ਔਖਾ ਹੋ ਜਾਂਦਾ ਹੈ, ਤੇ ਇਸ ਕਰਕੇ ਮੇਰੇ ਕੋਲੋਂ ਵਲੋਗ ਨਹੀਂ ਸੀ ਬਣਿਆ। ਤੇ ਥੋੜ੍ਹਾ ਬਹੁਤਾ ਵੈਸੇ ਮੈਂ ਥੋੜ੍ਹਾ ਰਿਕਾਰਡ ਕੀਤਾ ਹੋਇਆ ਸੀ। ਤੇ ਆਪਾਂ ਆ ਗਏ ਸੀ ਵਾਪਸ ਉੱਥੋਂ, ਕੱਲ੍ਹ ਆਏ ਹੋਏ ਸੀ। ਤੇ ਅੱਜ ਮੈਂ ਕੱਪੜਿਆਂ ਦੀ ਧੁਆਈ ਕੱਢ ਰਹੀ ਹਾਂ ਤੇ ਅੰਦਰਾਂ ਦੀ ਸਾਫ਼ ਸਫਾਈ ਕੀਤੀ ਸੀ। ਕਾਫੀ ਘੱਟਾ ਸੀ ਅੰਦਰਾਂ 'ਚ ਤੇ ਖਲਾਰਾ ਪਿਆ ਸੀ, ਤੇ ਉਹ ਮੈਂ ਸਾਫ਼ ਸਫਾਈ ਕੀਤੀ ਹੋਈ ਆ। ਤੇ ਇੱਧਰ ਵੀ ਮੈਂ ਬੈੱਡ ਸੀਟ ਲਾਈ ਹੋਈ ਆ, ਉਹ ਵੀ ਆਪਾਂ ਵਾਸ਼ ਕਰਾਂਗੇ। ਤੇ ਬਾਕੀ ਮੈਂ ਝਾੜੂ ਲਗਾ ਲਿਆ ਹੈ ਅੰਦਰਾਂ 'ਚੋਂ, ਸਾਰੇ ਅੰਦਰਾਂ 'ਚੋਂ ਮੈਂ ਝਾੜੂ ਵਗੈਰਾ ਲਗਾ ਲਿਆ ਹੈ। ਤੇ ਬਸ ਹੁਣ ਆਪਾਂ ਇਹ ਜਿਹੜੇ ਬੂਟ ਪਏ ਆ ਇਹ ਧੋਵਾਂ, ਮੈਂ ਆਪਣੀ ਜੁੱਤੀ ਧੋਵਾਂਗੀ, ਸਾਫ਼ ਕਰਾਂਗੀ। ਉਸ ਤੋਂ ਬਾਅਦ ਪਹਿਲਾਂ ਕੱਪੜੇ ਧੋ ਰਹੀ ਹਾਂ, ਮੈਂ ਮਸ਼ੀਨ 'ਚ ਪਾਏ ਹੋਏ ਸੀ। ਤੇ ਇੱਧਰ ਕਿਚਨ ਦਾ ਵੀ ਸਾਰਾ ਕੰਮ ਕਰਨ ਵਾਲਾ ਹੈ ਜੇ। ਰੋਟੀ ਮੈਂ ਬਣਾ ਲਈ ਸੀ ਹਰਜੋਤ ਜਦੋਂ ਸਕੂਲ ਗਿਆ ਸੀ ਉਦੋਂ। ਤੇ ਸੋ ਇੱਥੇ ਆਪਾਂ ਹੁਣ ਧੋ ਰਹੇ ਹਾਂ ਕੱਪੜੇ, ਤੇ ਮੈਂ ਬਾਹਰ ਝਾੜੂ ਲਗਾਉਣ ਲੱਗੀ ਸੀ ਤੇ ਮੈਂ ਕਿਹਾ ਚਲੋ ਪਹਿਲਾਂ ਹੈ ਨਾ ਕੱਪੜੇ ਵਾਸ਼ ਕਰ ਲੈਂਦੀ ਹਾਂ। ਸੋ ਮੈਂ ਕੱਪੜੇ ਇਹ 'ਚ ਮੈਂ ਸੁਕਾਉਣ ਲਈ ਪਾਏ ਹੋਏ ਆ ਕੱਪੜੇ, ਤੇ ਕੱਪੜੇ ਮੈਂ ਵਾਸ਼ ਕਰਨੇ ਆ ਹਜੇ। ਤੇ ਇਸ ਪਾਣੀ ਦੇ ਵਿੱਚੋਂ ਕੱਢੇ ਹੋਏ ਸੀ, ਇਸ ਪਾਣੀ ਦੇ ਵਿੱਚੋਂ ਇਹ ਪਾਣੀ ਨੂੰ ਕੱਢ ਕੇ ਨਵਾਂ ਪਾਣੀ ਪਾਵਾਂਗੇ, ਚੇਂਜ ਕਰ ਦਾਂਗੇ ਪਾਣੀ। ਤੇ ਕੁਝ ਕੱਪੜੇ ਆ ਪਏ ਹੋਏ ਆ, ਇਹ ਧੋਣੇ ਆ। ਤੇ ਇਹ ਜਿਹੜੇ ਨਿਊ ਸੂਟ ਨੇ ਇਹ ਮੈਂ ਈਜੀ ਦੇ ਵਿੱਚ ਧੋਤੇ ਨੇ, ਤੇ ਈਜੀ ਵਿੱਚ ਧੋਤੇ ਨੇ ਜੀ। ਤੇ ਝਾੜੂ ਸਾਰਾ ਲਗਾਉਣ ਵਾਲਾ ਹਜੇ, ਦੇਖੋ ਇਹ ਸਾਰਾ ਸਾਫ ਸਫਾਈ ਕਰਨ ਵਾਲੀ ਹੈ। ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਰਫ।
ਵਿੱਚ ਪਾਵਾਂਗੇ ਕੱਪੜੇ ਜਿਹੜੇ ਰਹਿੰਦੇ ਬਾਕੀ ਧੋਣ ਵਾਲੇ। ਸੋ ਥੋੜ੍ਹਾ ਇਹ ਮੁਸ਼ਕਿਲ ਹੁੰਦਾ ਕਿ ਪਾਣੀ ਥੋੜ੍ਹਾ ਦੂਰੋਂ ਲਿਆ ਕੇ ਪਾਉਣਾ ਪੈਂਦਾ, ਕਿਉਂਕਿ ਹਜੇ ਮਸ਼ੀਨ ਲਗਾਉਣ ਦਾ ਸਿਸਟਮ ਨਹੀਂ ਹੈਗਾ ਬਾਥਰੂਮ ਦੇ ਵਿੱਚ। ਆਪਾਂ ਪਾਣੀ ਭਰ ਕੇ ਮਸ਼ੀਨ ਦੇ ਵਿੱਚ ਪਾਵਾਂਗੇ ਕੱਪੜੇ ਹੋਰ ਕੱਪੜੇ। ਇੱਧਰ ਆਪਾਂ ਕੱਪੜੇ ਵਾਸ਼ ਕੀਤੇ ਨੇ ਸਾਰੇ, ਪਰ ਇਹ ਆਪਾਂ ਹੁਣ ਕੋਠੇ ਤੇ ਪਾਉਣੇ ਨੇ, ਕਿਉਂਕਿ ਥੱਲੇ ਵੀ ਧੁੱਪ ਵਗੈਰਾ ਹੈ ਨਹੀਂ ਆ। ਮਾੜੇ ਮੋਟੇ ਆਠਰ ਜਾਣਗੇ ਕੋਠੇ ਤੇ, ਸਾਰੇ ਕੋਠੇ ਤੇ ਪਾਵਾਂਗੇ ਆਪਾਂ। ਤੇ
ਸੋ ਗਾਇਸ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ।
ਕੋਠੇ ਤੇ ਪਾਵਾਂਗੇ।
ਜੇ ਮੇਰਾ ਥੋੜ੍ਹਾ ਜਿਹਾ ਵੀ ਵਲੋਗ ਤੁਹਾਨੂੰ ਸੋਹਣਾ ਵਧੀਆ ਲੱਗਾ ਹੋਵੇ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਆਪਾਂ ਸੋਹਣੇ ਜਿਹੇ ਵਲੋਗ ਦੇ ਨਾਲ। Bye bye.